SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਵੀ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਮਾਘੀ ਦੇ ਪਵਿੱਤਰ ਤਿਉਹਾਰ ਦੀਆਂ ਤੁਹਾਨੂੰ, ਤੁਹਾਡੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸਾਡੇ ਸਾਰੇ ਹੀ ਇਸ ਵੇਲੇ SadeAala radio ਦੇ ਪਰਿਵਾਰਕ ਮੈਂਬਰਾਂ ਨੂੰ, ਤੁਹਾਨੂੰ, ਜਿੰਨੇ ਵੀ ਇਸ਼ਤਿਹਾਰਦਾਤਾ ਆਪਣੇ ਸਾਰਿਆਂ ਨੂੰ, ਸਮੁੱਚੀ ਮੈਨੇਜਮੈਂਟ ਨੂੰ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਲੋਹੜੀ ਆਪਾਂ ਸਾਰਿਆਂ ਨੇ ਮਨਾ ਲਈ ਆ ਤੇ ਅੱਜ ਮਾਘੀ ਦਾ ਪਵਿੱਤਰ ਦਿਹਾੜਾ ਤੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਫਿਰ ਮਾਘੀ ਦੀ ਗੱਲ ਕਰ ਲਈਏ ਜੀ। ਅੱਜ ਮਾਘੀ ਮੇਲੇ ਦੇ ਉੱਪਰ ਚੋਣ ਨਗਾਰਾ ਵੱਜੂਗਾ ਜੀ। ਇਹ ਕਹਿ ਲਓ ਵੀ ਅਖੀਰਲਾ ਮਾਘੀ ਮੇਲਾ ਹੋਊਗਾ ਆਮ ਆਦਮੀ ਪਾਰਟੀ ਦੇ ਸਿਆਸਤ ਦੇ ਵਿੱਚ ਹੁੰਦੇ ਆ, ਕਿਉਂਕਿ 27 ਦੇ ਵਿੱਚ ਤਾਂ ਚੋਣ ਜ਼ਾਬਤਾ ਲੱਗਿਆ ਹੋਊਗਾ ਤੇ ਉਸ ਤੋਂ ਬਾਅਦ ਫਿਰ ਨਵੀਂ ਜਿਹੜੀ ਪਾਰੀ ਪਤਾ ਨਹੀਂ ਕਿਹਦੇ ਹੱਥ ਆਉਂਦੀ ਹੈ।
ਹਾਂ ਬਿਲਕੁਲ ਜੀ, ਤੁਹਾਡੀ ਗੱਲ 100% ਸਹੀ ਆ ਕਿ ਮਾਘੀ ਮੇਲੇ ਦੀਆਂ ਤਿਆਰੀਆਂ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਚੱਲ ਰਹੀਆਂ ਸੀ ਤੇ ਅੱਜ ਉਹ ਮਾਘੀ ਮੇਲਾ, ਅੱਜ ਮਾਘੀ ਮੇਲੇ ਦੀਆਂ ਕਾਨਫਰੰਸਾਂ ਜਿਹੜੀਆਂ ਉਹ ਮੁਕਤਸਰ ਸਾਹਿਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੋ ਰਹੀਆਂ ਤੇ ਇਹਨਾਂ ਕਾਨਫਰੰਸਾਂ ਦੇ ਵਿੱਚ ਜੋ ਰਾਜਨੀਤਿਕ ਲੋਕਾਂ ਨੇ ਆਪਣੇ ਵਿਚਾਰਾਂ ਦੇ ਕੀੜੇ ਕੱਢਣੇ ਆ, ਇਹਦੇ ਬਾਰੇ ਆਪਾਂ ਜਾਣਦੇ ਹੀ ਆ ਵੀ ਕਿਸੇ ਨੇ ਕਿਸੇ ਨਾਲ ਕੋਈ ਢਿੱਲ ਨਹੀਂ ਗੁਜ਼ਾਰਨੀ ਤੇ ਕਿਸੇ ਦੀ ਕੋਈ ਗੱਲ Punjab ਦੀ ਹਕੀਕਤ ਦੇ ਨਾਲ ਮੇਲ ਨਹੀਂ ਖਾਂਦੀ ਹੋਣੀ। ਜਿਵੇਂ ਆਪਾਂ ਕਹਿੰਦੇ ਹੁੰਦੇ ਵੀ 26 ਜਨਵਰੀ ਤੋਂ ਪਹਿਲਾਂ ਹੀ ਅਸੀਂ ਦੱਸ ਦਿੰਦੇ ਹਾਂ ਜੀ ਕਿ ਭਾਈ ਭਾਸ਼ਣ ਦੇ ਵਿੱਚ ਆਹ ਆਹ ਗੱਲਾਂ ਨੇਤਾਵਾਂ ਨੇ ਕਹਿਣੀਆਂ ਤੇ ਇੱਕ ਹਫ਼ਤਾ ਪਹਿਲਾਂ ਕੀ 6 ਮਹੀਨੇ ਪਹਿਲਾਂ ਹੀ ਪਤਾ ਹੁੰਦਾ ਵੀ ਇਹਨਾਂ ਨੇ ਉੱਥੇ ਕਿਹੜੀਆਂ-ਕਿਹੜੀਆਂ ਗੱਲਾਂ ਕਹਿਣੀਆਂ, ਇਹਨਾਂ ਨੇ ਇਹ ਗੱਲ ਕਹਿਣੀ ਅੱਜ। ਹਾਲਾਂਕਿ ਆਪਾਂ ਜਦੋਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਸਵੇਰ ਦੇ ਰਿਕਾਰਡਿੰਗ ਵੇਲੇ 10 ਵਜੇ ਆ ਭਾਰਤੀ ਸਮੇਂ ਦੇ ਮੁਤਾਬਕ, ਅੱਜ ਬੁੱਧਵਾਰ ਨੂੰ ਸਵੇਰੇ 10 ਵਜੇ, ਤੇ ਅੱਜ ਇਹ ਕਾਨਫਰੰਸਾਂ ਹੁਣ ਤੋਂ ਕੁਝ ਘੰਟਿਆਂ ਬਾਅਦ ਜਾਂ ਕਹਿ ਲਈਏ ਕੁਝ ਮਿੰਟਾਂ ਬਾਅਦ ਸ਼ੁਰੂ ਹੋ ਜਾਣੀਆਂ ਤੇ ਇਹਨਾਂ ਕਾਨਫਰੰਸਾਂ ਦੇ ਵਿੱਚ ਜੋ ਜੋ ਇਹਨਾਂ ਨੇ ਆਪਦਾ ਗੁਬਾਰ ਕੱਢਣਾ, ਸਿਰਫ ਤੇ ਸਿਰਫ ਉਹ ਗੁਬਾਰ ਹੀ ਹੋਣਾ, ਹੋਰ ਇਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੋਣਾ। ਆਮ ਆਦਮੀ ਪਾਰਟੀ ਵੀ ਚਿਰਾਂ ਬਾਅਦ ਇਹ ਕਾਨਫਰੰਸ ਕਰ ਰਹੀ ਹੈ ਤੇ ਬੀਜੇਪੀ ਪਹਿਲੀ ਵਾਰੀ ਇਹ ਕਾਨਫਰੰਸ ਕਰ ਰਹੀ ਹੈ ਮਾਘੀ ਮੇਲੇ ਦੀ। ਅਕਾਲੀ ਦਲ ਹਰ ਸਾਲ ਹੀ ਕਰਦਾ ਕਿਉਂਕਿ ਇਹ ਪੰਥਕ ਸਟੇਜ ਲਾਉਂਦੇ ਆ ਤੇ ਅੱਜ ਲੋਕ ਆ ਜਿਹੜੇ ਉਹ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦੇ ਮੇਲੇ ਦੇ ਮੌਕੇ ਨਤਮਸਤਕ ਹੋਣ ਦੇ ਲਈ ਜਾਣਗੇ ਗੁਰਦੁਆਰਾ ਸਾਹਿਬ ਦੇ ਵਿੱਚ। ਪਰ ਸਿਆਸੀ ਲੋਕਾਂ ਨੇ ਜਿਹੜੀਆਂ ਜਿੰਨੀਆਂ ਕਾਨਫਰੰਸਾਂ ਦੇ ਵਿੱਚ ਗੱਲਾਂ ਕਰਨੀਆਂ, ਉਹਦੇ ਵਿੱਚ ਸਭ ਤੋਂ ਵੱਧ ਇਹੀ ਗੱਲ ਕਹਿਣੀ ਆ ਕਿ ਸਾਡੇ ਨਾਲੋਂ ਚੰਗਾ ਕੋਈ ਨਹੀਂ, ਦੂਜੇ ਨਾਲੋਂ ਮਾੜਾ ਕੋਈ ਨਹੀਂ। ਇਹਨਾਂ ਨੇ ਇਹੀ ਗੱਲਾਂ ਕਹਿਣੀਆਂ ਕਿ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਅਸੀਂ ਐਂ ਕਰ ਦਿੰਦੇ ਹੁੰਦੇ ਸੀ, ਜੇ ਸਾਡੀ ਸਰਕਾਰ ਅੱਜ ਹੁੰਦੀ ਤਾਂ ਅੱਜ ਆਹ ਵਾਲਾ ਕੁਝ ਨਹੀਂ ਸੀ ਹੋਣਾ। ਤੇ ਜਿਹੜੀ ਆਮ ਆਦਮੀ ਪਾਰਟੀ ਆ ਉਹਨੇ ਇਹ ਗੱਲ ਕਹਿਣੀ ਆ ਵੀ ਭਾਈ ਅਸੀਂ ਸਾਰਾ ਕੁਝ ਸਹੀ ਕੀਤਾ, ਪਿਛਲਿਆਂ ਨੇ Punjab ਨੂੰ ਲੁੱਟ ਕੇ ਖਾ ਲਿਆ, ਫਲਾਣਿਆਂ ਨੇ ਐ ਕਰਤਾ, ਫਲਾਣੀ ਨੇ ਐ ਕਰਤਾ। ਸੋ ਜਿਵੇਂ ਤੁਸੀਂ ਪਹਿਲਾਂ ਮੁੱਢ ਦੇ ਵਿੱਚ ਗੱਲ ਕਹੀ ਆ ਵੀ ਇਹ ਇਸ ਸਿਆਸੀ ਪਾਰੀ ਦੀ, ਇਹ 5 ਸਾਲ ਦੀ ਟਰਮ ਦੀ ਆਖਰੀ ਕਾਨਫਰੰਸ ਆ, ਕਿਉਂਕਿ ਅਗਲੇ ਸਾਲ ਜਨਵਰੀ ਮਹੀਨੇ ਦੇ ਵਿੱਚ ਜਦੋਂ ਮਾਘੀ ਕਾਨਫਰੰਸ ਆਊਗੀ ਉਦੋਂ ਇਹ ਹੋ ਨਹੀਂ ਸਕਣੀਆਂ, ਕਿਉਂਕਿ ਉਦੋਂ ਚੋਣ ਜ਼ਾਬਤਾ ਲੱਗੇ ਹੋਣ ਦੀ ਸੰਭਾਵਨਾ। ਸੋ ਇਸ ਕਰਕੇ ਅੱਜ ਤੋਂ ਹੀ ਚੋਣ ਨਗਾਰਾ, ਚੋਣ ਬਿਗਲ, ਚੋਣ ਢੋਲਾ ਜਿਹੜਾ ਇਹਨਾਂ ਨੇ ਵਜਾ ਲੈਣਾ ਵੀ ਉਦੋਂ ਤੱਕ ਇਹਦੀ ਗੂੰਜ ਪੈਂਦੀ ਰਵੇ ਤੇ ਸਾਰੀਆਂ ਸਿਆਸੀ ਪਾਰਟੀਆਂ ਨੇ ਅੱਜ ਆਪਦੇ ਵੱਲੋਂ ਪੂਰਾ ਜ਼ੋਰ ਲਾ ਦੇਣਾ ਜੀ।
ਜੀ, ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਜਿਹੜਾ ਤਲਬ ਕੀਤਾ ਹੋਇਆ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਨੂੰ, ਉਹ ਕਹਿੰਦੇ ਕਿ ਸਮਾਂ ਬਦਲਣ ਤੇ ਬੜੀ ਜ਼ਿਆਦਾ ਚਰਚਾ ਹੋ ਰਹੀ ਹੈ ਕਿ ਕਿਹਾ ਜਾ ਰਿਹਾ ਕਿ ਹੁਣ ਸ਼ਾਮ ਨੂੰ 4 ਵਜੇ ਆ ਜਾਣ ਉਹ।
ਹਾਂ ਬਿਲਕੁਲ ਜੀ, ਇਹ ਕੱਲ ਨਾ ਇਹਦੇ ਮਾਮਲੇ ਦੇ ਉੱਤੇ ਬੜਾ ਡਰਾਮਾ ਜਿਹਾ ਹੁੰਦਾ ਰਿਹਾ ਵੀ ਭਾਈ ਵਿੱਚਲੀ ਗੱਲ ਕੀ ਆ, ਮਾਜਰਾ ਵਿੱਚੋਂ ਕੀ ਆ, ਕਿਉਂਕਿ ਲੰਘੇ ਕੱਲ ਅਕਾਲ ਤਖਤ ਸਾਹਿਬ ਸਕੱਤਰਤ ਦੇ ਵੱਲੋਂ ਇੱਕ ਲੈਟਰ ਜਾਰੀ ਕੀਤੀ ਜਾਂਦੀ ਆ। ਉਹਦੇ ਵਿੱਚ ਇਹ ਗੱਲ ਲਿਖੀ ਹੋਈ ਆ, ਮੈਂ ਵੀ ਪੜ੍ਹੀ ਆ, ਸੋਸ਼ਲ ਮੀਡੀਆ ਤੇ ਪਈ ਹੋਈ ਆ, ਸਭ ਨੇ ਪੜ੍ਹੀ ਹੋਣੀ ਆ। ਉਹਦੇ 'ਚ ਇਹ ਗੱਲ ਆਖੀ ਆ ਕਿ ਤੁਹਾਡੇ ਰੁਝੇਵਿਆਂ ਨੂੰ ਮੁੱਖ ਰੱਖ ਕੇ ਵੀ 10 ਦੀ ਥਾਂ ਦੇ ਉੱਤੇ ਸਮਾਂ 4:30 ਕੀਤਾ ਜਾਂਦਾ। ਤੁਸੀਂ 15 ਜਨਵਰੀ ਨੂੰ Punjab ਦੇ ਮੁੱਖ ਮੰਤਰੀ ਨੂੰ ਇਹ ਗੱਲ ਕਹੀ ਗਈ ਆ, 15 ਜਨਵਰੀ ਨੂੰ 4:30 ਵਜੇ ਤੁਸੀਂ ਇੱਥੇ ਪਹੁੰਚੋ, ਯਾਨੀ ਕਿ ਅਕਾਲ ਤਖਤ ਸਾਹਿਬ ਸਕੱਤਰਤ ਦੇ ਉੱਤੇ ਪੇਸ਼ੀ ਹੋਣ ਵਾਸਤੇ ਆਓ, ਪੇਸ਼ ਹੋਣ ਵਾਸਤੇ। ਪਰ ਉਸ ਤੋਂ ਕੁਝ ਕੁ ਮਿੰਟਾਂ ਬਾਅਦ Punjab ਦੇ ਮੁੱਖ ਮੰਤਰੀ ਦਾ ਬਿਆਨ ਆ ਜਾਂਦਾ। ਉਹਨਾਂ ਨੇ ਟਵੀਟ ਕੀਤਾ, ਉਹ ਕਹਿੰਦੇ ਜੀ ਮੈਂ ਤਾਂ ਤੁਹਾਨੂੰ ਸਮਾਂ ਬਦਲਣ ਵਾਸਤੇ ਕਿਹਾ ਹੀ ਨਹੀਂ, ਨਾ ਮੇਰੀ ਟੀਮ ਦੇ ਕਿਸੇ ਮੈਂਬਰ ਨੇ ਗੱਲ ਕਹੀ ਆ, ਮੈਂ ਤਾਂ ਵੇਲੇ ਸਿਰ ਪਹੁੰਚੂੰਗਾ, ਮੈਂ ਤਾਂ ਸਵੇਰੇ 10 ਵਜੇ ਦਿੱਤੇ ਹੋਏ ਸਮੇਂ ਮੁਤਾਬਕ, ਮਿੱਥੇ ਹੋਏ ਸਮੇਂ ਮੁਤਾਬਕ ਮੈਂ ਸਵੇਰੇ 10 ਵਜੇ ਹਾਜ਼ਰ ਹੋ ਜਾਣਾ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਇਸ ਵੇਲੇ ਪਹੁੰਚਣ ਤੇ ਸਮਾਂ ਬਦਲਣ ਦੇ ਨਾਂ ਦੇ ਉੱਤੇ ਤੇ ਸਿਆਸੀ ਤੌਰ ਦੇ ਉੱਤੇ ਜੰਗ ਜੀ ਜਾਰੀ ਰਹੀ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਮੁੱਖ ਮੰਤਰੀ ਨੇ ਉੱਥੇ ਜਾ ਕੇ ਕੀ ਕਹਿਣਾ ਤੇ ਮੁੱਖ ਮੰਤਰੀ ਨੂੰ ਉੱਥੇ ਕੀ ਪੁੱਛਣਾ, ਇਹ ਸਭ ਦੀ ਚਰਚਾ ਦਾ ਵਿਸ਼ਾ, ਕਿਉਂਕਿ ਸਮਾਂ ਬਦਲਿਆ ਕਿਉਂ ਤੇ ਸਮਾਂ ਬਦਲਿਆ ਕਬੂਲ ਕਿਉਂ ਨਹੀਂ ਕੀਤਾ, ਇਹਨਾਂ ਦੋਹਾਂ ਦੇ ਉੱਤੇ ਚਰਚਾ ਚੱਲੀ ਜਾਂਦੀ ਆ। ਸੋ ਮੁੱਖ ਮੰਤਰੀ ਕੱਲ ਨੂੰ ਯਾਨੀ ਕਿ 15 ਤਰੀਕ ਨੂੰ ਸਵੇਰੇ 10 ਵਜੇ ਅਕਾਲ ਤਖਤ ਸਾਹਿਬ ਤੇ ਤਲਬ ਹੋਣਗੇ। ਜਦੋਂ ਤੱਕ ਆਪਾਂ ਕੱਲ ਨੂੰ ਖਬਰਾਂ ਰਿਕਾਰਡ ਕਰਨੀਆਂ, ਉਸ ਤੋਂ ਕੁਝ ਮਿੰਟਾਂ ਬਾਅਦ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪਹੁੰਚ ਜਾਣਾ, ਸਕੱਤਰਤ ਦੇ ਵਿੱਚ ਪਹੁੰਚ ਜਾਣਾ ਤੇ ਉਹਨਾਂ ਨੇ ਉੱਥੇ ਸਪਸ਼ਟੀਕਰਨ ਦੇਣਾ। ਸਪਸ਼ਟੀਕਰਨ ਦੇ ਨਾਲ ਨਾਲ ਉਹ ਕਿਹੜੀਆਂ-ਕਿਹੜੀਆਂ ਗੱਲਾਂ ਹੋਰ ਆਪਣੇ ਵੱਲੋਂ ਕਹਿਣਗੇ, ਕਿਹੜੇ-ਕਿਹੜੇ ਸਵਾਲ ਰੱਖਣਗੇ, ਕੀ ਸਵਾਲ ਰੱਖਣ ਦੀ ਇਜਾਜ਼ਤ ਹੋਊਗੀ ਕਿ ਨਹੀਂ ਹੋਊਗੀ, ਇਹ ਸਭ ਦੇ ਧਿਆਨ ਦੇ ਵਿੱਚ ਗੱਲ ਖਿੱਚੀ ਰਹਿਣੀ ਆ। ਪਰ ਕੁੱਲ ਮਿਲਾ ਕੇ 100 ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ ਵੀ 15 ਜਨਵਰੀ ਦੇ ਮੱਦੇਨਜ਼ਰ ਲੋਕਾਂ ਦਾ ਧਿਆਨ ਕੱਲੀ-ਕੱਲੀ ਗੱਲ ਵੱਲ ਟਿਕਿਆ ਰਹਿਣਾ ਕਿ ਮੁੱਖ ਮੰਤਰੀ ਤੇ ਜਥੇਦਾਰ ਸਾਹਿਬ ਦੀ ਆਪਸ ਦੇ ਵਿੱਚ ਗੱਲ ਹੁੰਦੀ ਕਿਹੜੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਬਹਿਬਲ ਕਲਾਂ ਗੋਲੀकांड ਦੇ ਪੀੜਤ ਵੱਲੋਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਗਈ ਹੈ ਕਿ ਮੁੱਖ ਮੰਤਰੀ ਤੋਂ ਜਵਾਬ ਲਏ ਜਾਣ ਜੀ।
ਹਾਂ ਬਿਲਕੁਲ ਜੀ, ਮੇਰਾ ਖਿਆਲ ਆ ਵੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਯਾਦ ਹੀ ਹੋਣਾ ਕਿ ਹੋਇਆ ਕੀ ਸੀਗਾ। ਕਈ ਸਾਲ ਪਹਿਲਾਂ ਬਹਿਬਲ ਕਲਾਂ ਗੋਲੀकांਡ ਵਾਪਰਿਆ ਸੀ। ਇਸ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਦੋ ਜਾਣੇ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਸੀ। ਉਹਨਾਂ ਦੋ ਜਣਿਆਂ ਦੇ ਵਿੱਚ ਇੱਕ ਦਾ ਨਾਂ ਸੀ ਕ੍ਰਿਸ਼ਨ ਭਗਵਾਨ ਸਿੰਘ। ਉਸ ਕ੍ਰਿਸ਼ਨ ਭਗਵਾਨ ਸਿੰਘ ਦੇ ਪੁੱਤ ਸੁਖਰਾਜ ਸਿੰਘ ਦੇ ਵੱਲੋਂ ਇਸ ਗੱਲ ਦੀ ਮੰਗ ਕੀਤੀ ਗਈ ਹੈ ਵੀ ਜਦੋਂ 15 ਤਰੀਕ ਨੂੰ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਅਕਾਲ ਤਖਤ ਸਾਹਿਬ ਦੇ ਵਿਖੇ ਤਲਬ ਹੋਣ ਵਾਸਤੇ ਆਉਣ ਤਾਂ ਕਿਰਪਾ ਕਰਕੇ ਇਹਨਾਂ ਦੇ ਕੋਲੋਂ ਤਿੱਖੇ ਸਵਾਲ ਜਵਾਬ ਕੀਤੇ ਜਾਣ।
ਕਿਰਪਾ ਕਰਕੇ ਇਹਨਾਂ ਨੂੰ ਇਹ ਪੁੱਛਿਆ ਜਾਵੇ ਕਿ ਤੁਸੀਂ ਹੁਣ ਤੱਕ ਕੀਤਾ ਕੀ ਆ? ਤੁਸੀਂ ਹੁਣ ਤੱਕ ਬਹਿਬਲ ਕਲਾਂ ਗੋਲੀ ਕਾਂਡ ਦੇ ਮਾਮਲੇ ਵਿੱਚ ਪੀੜਤਾਂ ਨੂੰ ਕਿਹੜਾ ਇਨਸਾਫ ਦਿੱਤਾ? ਕਿਹੋ ਜਿਹਾ ਇਨਸਾਫ ਦਿੱਤਾ? ਇਨਸਾਫ ਦਿੱਤਾ ਕਿ ਨਹੀਂ ਦਿੱਤਾ? ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਸੁਖਰਾਜ ਸਿੰਘ ਨੇ, ਕਿਉਂਕਿ ਉਹ ਉਹ ਨੌਜਵਾਨ ਆ ਜਿਹਦਾ ਬੇਕਸੂਰ ਬਾਪ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਪੁਲਸੀਆ ਗੋਲੀ ਨਾਲ ਮਾਰਿਆ ਗਿਆ। ਉਸ ਤੋਂ ਬਾਅਦ ਰਾਜਨੀਤੀ ਵੀ ਹੋਈ, ਪਰ ਉਹਦੀ ਕਿਸੇ ਨੇ ਪੇਸ਼ ਨਹੀਂ ਚੱਲਣ ਦਿੱਤੀ। ਦੇਖੋ, ਗੱਲ ਇਹ ਆ ਵੀ ਪੇਸ਼ ਇਹੋ ਜਿਹੜਾ ਧਾਰਮਿਕ, ਅਸੀਂ ਨਾ Punjabi ਆ ਜਿਹੜੇ, ਉਹ ਧਾਰਮਿਕਤਾ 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 ਤਾਂ ਕਰਦੇ ਰਹਿੰਦੇ ਆ, ਪਰ ਸਾਨੂੰ ਧਾਰਮਿਕ ਮਾਮਲਿਆਂ ਦੀ ਅਸਲ ਜਾਣਕਾਰੀ ਜਾਂ ਅਸਲ ਗੰਭੀਰਤਾ ਦੇ ਬਾਰੇ ਅਸੀਂ ਕਦੇ ਸੋਚਿਆ ਹੀ ਨਹੀਂਗਾ। ਨਾ ਤਾਂ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਪੀੜਤਾਂ ਦੀ ਕਿਸੇ ਨੇ ਸਾਰ ਲਈ ਅਸਲ ਅਰਥਾਂ 'ਚ, ਤੇ ਨਾ ਹੀ ਸਵਾ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਇਸ ਵੇਲੇ ਸਮਾਣੇ ਵਾਲੇ ਟਾਵਰ ਦੇ ਉੱਤੇ ਬੈਠੇ ਬੰਦੇ ਦੇ ਬਾਰੇ ਕਿਸੇ ਨੇ ਸੋਚਿਆ। ਹੁਣ ਉਹ ਕਿਹੜਾ ਇੰਜੋਏ ਕਰਨ ਦੇ ਲਈ ਬੈਠਾ? ਉਹ ਬੈਠਾ ਹੈਗਾ ਜੀ ਇਸ ਵੇਲੇ ਉੱਥੇ ਇਸ ਕਰਕੇ ਕਿ ਭਾਈ ਅਸੀਂ ਬੇਅਦਬੀ ਦੇ ਮਾਮਲੇ ਦੇ ਉੱਤੇ ਸਖਤ ਕਾਨੂੰਨ ਬਣਵਾਈਏ, ਪਰ ਉਹਦੀ ਕਿਸੇ ਨੇ ਸਾਰ ਹੀ ਨਹੀਂ ਲਈ। ਉਹ ਉੱਥੇ ਬੈਠਾ, ਲੋਕਾਂ ਨੂੰ ਇਹ ਆ ਵੀ ਕੀ ਪਤਾ ਮਰ ਜੇ ਮਰ ਜੇ, ਜਿਉਂਦਾ ਰਹਿ ਜੇ ਜਿਉਂਦਾ ਰਹਿ ਜੇ, ਆਪਾਂ ਇਸ ਗੱਲ ਤੋਂ ਕੀ ਲੈਣਾ। ਸੋ ਇਹ ਸਾਡੇ ਪੰਜਾਬੀਆਂ ਦੇ ਅਵੇਸਲੇਪਣ ਦੀ ਇੱਕ ਉੱਤਮ ਉਦਾਹਰਨ ਆ। ਸਭ ਤੋਂ ਵੱਡੀ ਉਦਾਹਰਨ ਇਹ ਆ ਵੀ ਅਸੀਂ ਕਹਿੰਦੇ ਬਹੁਤ ਕੁਝ ਆ, ਅਸੀਂ ਕਰਦੇ ਕੁਝ ਨਹੀਂ। ਸਰਕਾਰਾਂ ਨੂੰ ਜਵਾਬਦੇਹ ਕਰਾਂਗੇ, ਫਲਾਂ ਕਰਾਂਗੇ, ਢੀਂਗ ਕਰਾਂਗੇ, 3600 ਅਸੀਂ ਗੱਲ ਕਰਦੇ ਆ, ਪਰ ਪ੍ਰੈਕਟੀਕਲ ਤੌਰ ਤੇ ਕੁਝ ਨਹੀਂ ਹੁੰਦਾ ਜੀ।
ਜੀ ਬਿਲਕੁਲ, ਤੁਹਾਡੀ ਗੱਲ 100% ਸਹੀ ਹੈ। ਸੋ ਵੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕੀ ਸਵਾਲ ਜਵਾਬ ਹੁੰਦੇ ਨੇ। ਖੈਰ ਟਹਿਣਾ ਸਾਹਿਬ, ਬੜੇ ਲੰਮੇ ਸਮੇਂ ਤੋਂ ਬਾਅਦ ਮਜੀਠੀਆ ਹੋਰਾਂ ਦੇ ਨਾਲ ਜੁੜੀ ਹੋਈ ਖਬਰ ਜਿਹੜੀ ਉਹ ਸਾਹਮਣੇ ਆਈ ਹੈ। ਕਹਿੰਦੇ ਜੇਲ੍ਹ 'ਚ ਮਜੀਠੀਆ ਦੀ ਸੁਰੱਖਿਆ ਸੰਬੰਧੀ ਹਾਈ ਕੋਰਟ ਸਖਤ ਹੈ ਜੀ।
ਦੇਖੋ, 2-3 ਦਿਨ ਪਹਿਲਾਂ ਦੀ ਗੱਲ ਆ, ਏਜੰਸੀਆਂ ਦੇ ਵੱਲੋਂ ਨਾ, ਖੁਫੀਆ ਏਜੰਸੀਆਂ ਦੇ ਵੱਲੋਂ ਤੇ Punjab ਦੀ ਸਰਕਾਰ ਨੂੰ, Punjab ਦੀ ਪੁਲਿਸ ਨੂੰ ਇੱਕ ਚਿੱਠੀ ਭੇਜੀ ਗਈ ਆ। ਉਹਦੇ 'ਚ ਇਹ ਗੱਲ ਕਹੀ ਗਈ ਆ ਕਿ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਖਤਰਾ। ਇਹਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਜਲਦ ਤੋਂ ਜਲਦ ਸਿਕਿਉਰਿਟੀ ਜਿਹੜੀ ਵਧਾਈ ਜਾਵੇ ਤੇ ਅੱਤਵਾਦੀ ਸੰਗਠਨਾਂ ਜਿਹੜੇ ਉਹ ਬਿਕਰਮ ਸਿੰਘ ਮਜੀਠੀਆ ਦਾ ਜੇਲ੍ਹ ਦੇ ਵਿੱਚ ਜਾਨੀ ਨੁਕਸਾਨ ਕਰ ਸਕਦੇ ਆ। ਇਹਦੇ ਕਰਕੇ Punjab ਦੀ ਸਿਆਸਤ ਦੇ ਵਿੱਚ ਤਾਂ ਬਹੁਤਾ ਨਹੀਂ ਪਤਾ ਲੱਗਾ, ਪਰ Punjab ਦੀਆਂ ਸਿਕਿਉਰਿਟੀ ਏਜੰਸੀਆਂ ਦੇ ਵਿੱਚ ਇੱਕ ਵਾਰੀ ਜ਼ਰੂਰ ਭੜਥੂ ਪਿਆ ਵੀ ਕਿਤੇ ਸੱਚੀ ਮੁੱਚੀ ਕੁਝ ਅਣਸੁਖਾਵਾਂ ਨਾ ਵਾਪਰ ਜੇ। ਇਹ ਉਸ ਸੰਦਰਭ ਦੇ ਵਿੱਚ ਹੀ ਖਬਰ ਆ। ਹੁਣ ਇਹਦੇ ਵਿੱਚ ਨਵੀਂ ਜਾਣਕਾਰੀ ਇਹ ਆਈ ਆ ਵੀ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਦੋ ਟੁੱਕ ਕੇ ਗੱਲ ਕਹੀ ਗਈ ਆ Punjab ਦੀ ਸਰਕਾਰ ਨੂੰ ਵੀ ਕੋਈ ਅਣਗਹਿਲੀ ਨਹੀਂ ਵਰਤਣੀ ਚਾਹੀਦੀ। ਜੇਕਰ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਕਿਸੇ ਵੀ ਕਿਸਮ ਦਾ ਕੋਈ ਖਤਰਾ ਪੈਦਾ ਹੁੰਦਾ, ਇਹਦੇ ਲਈ Punjab ਦੀ ਸਰਕਾਰ, Punjab ਪੁਲਿਸ ਦੇ ਅਧਿਕਾਰੀ, ADGP ਜੇਲ੍ਹਾਂ ਤੇ ਹੋਰ ਜਿਹੜਾ ਕੋਈ ਤਾਮਜਾਮ ਹੁੰਦਾ ਤੇ ਕਹਿੰਦੇ ਜੀ ਉਹ ਜ਼ਿੰਮੇਵਾਰ ਹੋਊਗਾ। ਇਹ ਗੱਲ ਕਹੀ ਗਈ ਆ ਅਦਾਲਤ ਦੇ ਵੱਲੋਂ ਦੋ ਟੁੱਕ ਕਿ ਬੜੀ ਸਾਫ਼ ਤੇ ਸਪਸ਼ਟ ਗੱਲ ਆ ਵੀ ਜੇਕਰ ਕੁਝ ਵੀ ਅਣਗਹਿਲੀ ਵਾਪਰ ਜਾਂਦੀ ਆ, ਕੋਈ ਜਾਨੀ ਮਾਲੀ ਨੁਕਸਾਨ ਬਿਕਰਮ ਮਜੀਠੀਆ ਦਾ ਜਾਂ ਕਿਸੇ ਵੀ ਕੈਦੀ ਦਾ ਜੇਲ੍ਹ ਦੇ ਵਿੱਚ ਹੋ ਜਾਂਦਾ, ਉਹ ਸੂਬੇ ਦੀ ਸਰਕਾਰ ਦੀ ਜ਼ਿੰਮੇਵਾਰੀ ਆ।
ਸੂਬੇ ਦੀਆਂ ਜੇਲ੍ਹਾਂ ਦੀ ਜ਼ਿੰਮੇਵਾਰੀ ਆ ਕਿ ਬੰਦੇ ਨੂੰ ਜੇਲ੍ਹ ਦੇ ਵਿੱਚ ਸੁਰੱਖਿਅਤ ਕਿਵੇਂ ਰੱਖਣਾ, ਕਿਉਂਕਿ ਉਹ ਆਪਣੀ ਕੈਦ ਭੁਗਤਣ ਦੇ ਲਈ ਜਾਂ ਜਿਹੜੀ ਵੀ ਉਹਨੂੰ ਸਜ਼ਾ ਹੋਈ ਆ ਜਾਂ ਜਿਹੜੇ ਵੀ ਕੇਸ ਦੇ ਵਿੱਚ ਉਹਨੂੰ ਰੱਖਿਆ, ਉਹ ਉਸ ਕਰਕੇ ਉੱਥੇ ਬੈਠਾ ਹੈਗਾ। ਸੋ ਮਤਲਬ ਕਹਿਣ ਦਾ ਇਹ ਆ ਕਿ ਆਉਂਦੇ ਸਮੇਂ ਦੇ ਵਿੱਚ ਕੁਝ ਅਣਸੁਖਾਵਾਂ ਨਾ ਵਾਪਰੇ, ਇਹਦੇ ਲਈ ਨਾਭੇ ਦੀ ਜੇਲ੍ਹ ਦੇ ਵਿੱਚ ਸਿਕਿਉਰਿਟੀ ਬਹੁਤ ਟਾਈਟ ਕਰ ਦਿੱਤੀ ਗਈ ਆ। ਨਾਭੇ ਦੀ ਜੇਲ੍ਹ ਦੇ ਵਿੱਚ ਆਉਣ ਜਾਣ ਵਾਲਾ ਕੋਈ ਵੀ ਬੰਦਾ ਇਹ ਨਹੀਂ ਵੀ ਜਦੋਂ ਮਰਜ਼ੀ ਆ ਗਿਆ, ਜਦੋਂ ਮਰਜ਼ੀ ਚਲਾ ਗਿਆ। ਸਿਕਿਉਰਿਟੀ ਬਹੁਤ ਸਖਤ ਹੋ ਗਈ ਆ, ਉੱਥੇ ਕੋਈ ਵੀ ਆਮ ਬੰਦਾ ਜਾ ਨਹੀਂ ਸਕੂਗਾ। ਜੇਕਰ ਪਰਿਵਾਰਕ ਮੈਂਬਰ ਵੀ ਜਾਂਦੇ ਆ ਤਾਂ ਉਹਨਾਂ ਦੀ ਵੀ ਸਖਤ ਚੈਕਿੰਗ ਹੁੰਦੀ ਆ, ਤਾਂ ਜੋ ਕਿਤੇ ਕੁਝ ਅਣਸੁਖਾਵਾਂ ਨਾ ਵਾਪਰ ਜੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜਿਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਸਮੁੱਚੇ Bharat ਵਿੱਚੋਂ ਵੈਸੇ ਤਾਂ ਤੇ Punjab ਦੇ ਵਿੱਚੋਂ, ਇਹ ਹੈਰਾਨ ਕਰਦੀਆਂ ਨੇ ਕਿ ਆਖਰਕਾਰ ਹੋਈ ਕੀ ਜਾਂਦਾ ਹੈ, ਲੋਕਾਂ ਦੀ ਮਾਨਸਿਕਤਾ ਨੂੰ ਕੀ ਹੋਈ ਜਾਂਦਾ ਹੈ। ਕਹਿੰਦੇ ਕਿ ਹੁਣ ਇਹ ਜਿਹੜੇ ਕੈਦੀ ਨੇ ਉਹਨਾਂ ਦੇ ਵੱਲੋਂ ਪੁਲਿਸ ਤੇ ਹਮਲਾ ਕੀਤਾ ਗਿਆ ਤੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਹੈ। ਕਿੱਥੋਂ ਦੀ ਖਬਰ ਹੈ ਜੀ?
ਇਹ ਤਾਂ ਜੀ ਮੈਂ ਕੱਲ ਹੈਰਾਨ ਹੀ ਰਹਿ ਗਿਆ ਇਸ ਖਬਰ ਨੂੰ ਪੜ੍ਹ ਕੇ ਵੀ Punjab ਦੇ ਵਿੱਚ ਬਿਲਕੁਲ ਹਰ ਕੁਝ ਫਿਲਮੀ ਹੋਈ ਜਾਂਦਾ, ਵੀ ਜਿਵੇਂ ਫਿਲਮਾਂ 'ਚ ਹੁੰਦਾ ਨਾ ਵੀ ਗੁੰਡੇ ਭੱਜ ਗਏ, ਬਦਮਾਸ਼ ਭੱਜ ਗਏ, ਆਹ ਕਰਤਾ ਉਹ ਕਰਤਾ, ਬਿਲਕੁਲ ਉਸੇ ਤਰਜ਼ ਦੇ ਉੱਤੇ ਸਾਰੀ ਗੱਲਬਾਤ ਹੋਈ ਜਾਂਦੀ ਆ। ਇਹ ਖਬਰ ਆਈ ਜੀ amritsar ਦੇ ਵੱਲੋਂ। ਇੱਥੇ ਪਤਾ ਲੱਗਾ ਜੀ ਕਿ ਕੱਲ ਮੇਰਾ ਖਿਆਲ ਥਾਣਾ ਝੰਡੇਰ ਆ ਤੇ ਜਿਹਦੇ ਵਿੱਚ ਜਿੱਥੋਂ ਲੈ ਕੇ ਆਈ ਸੀਗੀ ਪੁਲਿਸ ਤੇ ਜਿਹੜੇ ਤਿੰਨ ਕੈਦੀ ਆ ਉਹਨਾਂ ਨੂੰ amritsar ਦੇ ਅਦਾਲਤ ਦੇ ਵਿੱਚ ਪੇਸ਼ੀ ਵਾਸਤੇ ਲੈ ਕੇ ਆਈ ਆ। ਜਦੋਂ amritsar ਦੇ ਵਿੱਚ ਪੇਸ਼ੀ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਕੇ ਜਾ ਰਹੇ ਆ ਤੇ ਰਾਹ ਦੇ ਵਿੱਚ ਜਿਹੜੀ ਸਰਕਾਰੀ ਗੱਡੀ ਦੇ ਵਿੱਚ ਉਹਨਾਂ ਨੂੰ ਲੈ ਕੇ ਆਏ ਆ, ਰਾਹ ਦੇ ਵਿੱਚ ਜਿਹੜਾ ਗੱਡੀ ਦਾ ਡਰਾਈਵਰ ਆ ਉਹ ਪਿਸ਼ਾਬ ਕਰਨ ਵਾਸਤੇ ਉਤਰਿਆ ਗੱਡੀ ਦੇ ਵਿੱਚੋਂ। ਉਹ ਪਿਸ਼ਾਬ ਕਰਨ ਵਾਸਤੇ ਉਤਰਿਆ ਤੇ ਕੈਦੀ ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਵੀ ਹੁਣ ਆਪਣੇ ਕੋਲ ਮੌਕਾ ਭੱਜਣ ਦਾ, ਇਹਨਾਂ ਨੇ ਸੋਚਿਆ ਵੀ ਹੁਣ ਮੌਕਾ ਬਣ ਗਿਆ, ਹੁਣ ਆਪਾਂ ਭੱਜ ਲਈਏ। ਲਓ ਜੀ, ਇਹਨਾਂ ਮਾਂ ਦੇ ਪੁੱਤਾਂ ਨੇ ਕੀ ਕੀਤਾ ਵੀ ਅਸੀਂ ਹੁਣ ਭੱਜ ਲਈਏ ਛੇਤੀ ਛੇਤੀ। ਇਹਨਾਂ ਨੇ ਮਾਰੀ ਸੈਲਫ ਤੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਹੈ, ਭਜਾ ਹੀ ਲਈ ਕਹਿਣ ਦਾ ਭਾਵ। ਗੱਡੀ ਦੇ ਵਿੱਚ ਦੋ ਤਿੰਨ ਪੁਲਿਸ ਮੁਲਾਜ਼ਮ ਸੀਗੇ ਜਿਹੜੇ ਕਿ ਇਹਨਾਂ ਦੀ ਰਾਖੀ ਵਾਸਤੇ ਸੀ। ਜਿਵੇਂ ਫਿਲਮਾਂ 'ਚ ਹੁੰਦਾ ਵੀ ਗੱਡੀ ਨੂੰ ਭਜਾ ਰਹੇ ਆ ਗੁੰਡੇ ਤੇ ਵਿੱਚ ਉਹਦੇ ਪੁਲਿਸ ਮੁਲਾਜ਼ਮਾਂ ਨਾਲ ਲੜਾਈ ਚੱਲ ਪਈ ਗੱਡੀ ਦੇ ਵਿੱਚ ਹੀ। ਲਓ ਜੀ, ਛਿੱਤਰੋ ਛਿੱਤਰੀ ਹੋ ਰਹੇ ਆ, ਮੁੱਕੋ ਮੁੱਕੀ ਹੋ ਰਹੇ ਆ। ਪਰ ਇਹ ਗੱਲ ਹੋਈ ਜੀ ਕਿ ਜਦੋਂ ਘਬਰਾਹਟ ਦੇ ਵਿੱਚ ਆ ਤੇ ਫਿਰ ਇਹਨਾਂ ਕੈਦੀਆਂ ਦੇ ਵੱਲੋਂ ਭਜਾਈ ਹੋਈ ਗੱਡੀ ਮੂਹਰੇ ਇਨੋਵਾ ਗੱਡੀ 'ਚ ਵੱਜ ਗਈ। ਇਨੋਵਾ ਗੱਡੀ 'ਚ ਵੱਜ ਗਈ, ਪੁਲਿਸ ਵਾਲੀ ਗੱਡੀ ਦੇ ਏਅਰ ਬੈਗ ਖੁੱਲ ਗਏ। ਲਓ ਜੀ, ਉਸ ਤੋਂ ਬਾਅਦ ਇਹ ਗੱਡੀ ਉੱਥੇ ਰੁਕ ਗਈ ਤੇ ਪੁਲਿਸ ਵਾਲਿਆਂ ਨੇ ਇਹਨੂੰ ਦੁਬਾਰਾ ਫੜ ਲਿਆ। ਮਤਲਬ ਜੇ ਕਿਤੇ ਇਨੋਵਾ ਦੇ ਵਿੱਚ ਨਾ ਵੱਜਦੀ, ਜੇਕਰ ਵਿੱਚ ਪੁਲਿਸ ਮੁਲਾਜ਼ਮ ਨਾ ਹੁੰਦੇ, ਜੇਕਰ ਗੁੱਥਮ ਗੁੱਥਾ ਨਾ ਹੁੰਦੇ, ਉਹ ਪੁਲਿਸ ਦੀ ਗੱਡੀ ਲੈ ਕੇ ਫਰਾਰ ਹੋ ਚੱਲੇ ਸੀ ਜੀ।
ਜੀ, ਇਹ ਤਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਬਿਲਕੁਲ ਫਿਲਮੀ ਸੀਨ ਹੁੰਦੇ ਪਏ ਨੇ, ਪਤਾ ਹੀ ਨਹੀਂ ਵੀ ਕੀ ਕੁਝ ਵਾਪਰੀ ਜਾਂਦਾ। ਇੱਕ ਹੋਰ ਖਬਰ ਹੈ ਜੀ, ਕਹਿੰਦੇ ਪਤੰਗ ਚੜਾਉਂਦੇ ਮੁੰਡਿਆਂ ਨੇ ਗੋਲੀਆਂ ਚਲਾਈਆਂ ਨੇ ਜੀ, ਇਹ ਕਿੱਥੋਂ ਦੀ ਖਬਰ ਹੈ?
ਇਹ ਜੀ amritsar ਤੋਂ ਹੀ ਆਈ ਆ ਖਬਰ। ਇੱਥੇ ਮਜੀਠਾ ਰੋਡ ਦੇ ਉੱਤੇ ਇੱਕ ਕੋਠੀ ਆ, ਉਹਦੇ ਵਿੱਚ ਪਤੰਗਾਂ ਚੜਾਉਂਦੇ ਸੀਗੇ ਨੌਜਵਾਨ ਤੇ ਉੱਥੇ ਪਤੰਗ, ਦੇਖੋ ਪਤੰਗ ਚੜਾਉਣੀ ਮਾੜੀ ਗੱਲ ਨਹੀਂ, ਬਚਾ ਕੇ ਸੰਜੀਦਾ ਤਰੀਕੇ ਦੇ ਨਾਲ ਸਮਝ ਕੇ, ਸਾਰੀ ਗੱਲ ਸਮਝਦਾਰੀ ਨਾਲ ਸੋਚ ਵਿਚਾਰ ਕੇ ਤੇ ਆਪਦਾ ਪਤੰਗ ਚੜਾਓ। ਪਰ ਇਹ ਕਿਉਂਕਿ ਆਪਣੇ Punjab ਦੇ ਵਿੱਚ ਫੁਕਰਿਆਂ ਦੀ ਵੀ ਕਮੀ ਨਹੀਂ ਆ ਤੇ ਫੁਕਰਿਆਂ ਦੀ ਰਾਜਧਾਨੀ ਬਣਿਆ ਪਿਆ ਇਸ ਵੇਲੇ Punjab. ਇਹਨਾਂ ਨੇ ਕੀ ਕੀਤਾ ਜੀ, ਉੱਥੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ।
ਅਸਮਾਨ ਦੇ ਵੱਲ ਕਰਕੇ ਗੋਲੀਆਂ ਚਲਾਈਆਂ ਇਹਨਾਂ ਨੇ। ਹਾਲਾਂਕਿ ਚਲੋ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੱਲ ਇਹ ਆ ਵੀ ਤੁਸੀਂ ਕਿਹੜੇ ਰਾਹ ਤੇ ਪਏ ਆ, ਤੁਸੀਂ ਕੈਸੇ ਮਨੁੱਖ ਆ, ਤੁਸੀਂ ਕਿਹੜੀ ਫੁਕਰਗਰਦੀ ਦੇ ਵਿੱਚ ਪਏ ਆ। ਇਹਨਾਂ ਨੇ ਫਿਰ ਤਾਂਹ ਨੂੰ ਕਰਕੇ ਗੋਲੀਆਂ ਚਲਾਈਆਂ ਤੇ ਵੀਡੀਓ ਬਣ ਗਈ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪੈ ਗਈ ਤੇ ਹੁਣ ਫੋਟੋਆਂ ਵੀ ਪੁਲਿਸ ਕੋਲੇ ਪਹੁੰਚ ਗਈਆਂ। ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਊਗੀ। ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਪਰ ਇਹ ਦੱਸਣ ਦੇ ਲਈ ਕਾਫੀ ਗੱਲ ਆ ਵੀ Punjabi ਫੁਕਰੇ ਕਿਸ ਤਰੀਕੇ ਨਾਲ ਹੋ ਗਏ ਜੀ।
ਜੀ, ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡੀ ਟਿੱਪਣੀ ਕੀਤੀ ਹੈ, ਹੁਣ ਉਹਦੇ ਬਾਰੇ ਗੱਲ ਕਰਦੇ ਹਾਂ ਜੀ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਜਿਹਨੂੰ ਕੁੱਤਿਆਂ ਨੂੰ ਬਹੁਤ ਜ਼ਿਆਦਾ ਪਿਆਰ ਹੈ ਕੁੱਤਿਆਂ ਦੇ ਨਾਲ, ਉਹ ਆਪਣੇ ਘਰ ਲੈ ਜਾਣ।
ਬਿਲਕੁਲ ਜੀ, ਦੇਖੋ ਮਾਣਯੋਗ ਅਦਾਲਤ ਨੇ ਕੱਲ ਇਸ ਗੱਲ ਦੇ ਉੱਤੇ ਹੈਰਾਨੀ ਪ੍ਰਗਟਾਈ ਆ ਕਿ ਕੀ ਅੱਜ ਤੱਕ ਬੰਦਿਆਂ ਦੇ ਬਾਰੇ ਵੀ ਇੰਨੀਆਂ ਗੰਭੀਰ ਚਰਚਾਵਾਂ ਹੋਈਆਂ ਜਿੰਨੀ ਉਹ ਕਦੇ ਜੀ ਆਪਾਂ ਚਰਚਾ ਕਰੀ ਜਾਂਦੇ ਇਸ ਵੇਲੇ ਵੀ ਭਾਈ ਕੁੱਤਿਆਂ ਦੇ ਅਧਿਕਾਰ ਏਦਾਂ ਹਨ, ਕੁੱਤਿਆਂ ਦੇ ਹੱਕ ਏਦਾਂ ਹਨ। ਠੀਕ ਆ, ਬੇਜ਼ੁਬਾਨ ਆ, ਸਤਿਕਾਰਯੋਗ ਆ, ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਕੁੱਤੇ ਵੀ ਮਨੁੱਖ ਜਾਂ ਪਸ਼ੂ ਜਾਂ ਪੰਛੀ ਆ ਜਿਹੜੇ, ਉਹ ਮਨੁੱਖ ਦੀ ਨਿਰਭਰਤਾ ਦੇ ਉੱਤੇ ਹੈਗੇ ਆ ਵੀ ਮਨੁੱਖ ਆ ਜਿਹੜਾ ਇਹਨਾਂ ਦੀ ਸਾਂਭ ਸੰਭਾਲ ਕਰੂਗਾ, ਇਹ ਤਾਂ ਬਚੇ ਰਹਿ ਸਕਦੇ ਆ। ਪਰ ਅਦਾਲਤ ਨੇ ਕਿਹਾ ਜੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਕੁੱਤਿਆਂ ਦੇ ਮਾਮਲੇ ਤੇ ਸੁਣਵਾਈ ਹੋ ਰਹੀ ਆ, ਪਰ ਉਹਨਾਂ ਨੇ ਕਿਹਾ ਜੀ ਕਿ ਕਿਸੇ ਨੇ ਵੀ ਇਸ ਮਸਲੇ ਦੇ ਉੱਤੇ ਕੁਝ ਨਹੀਂ ਕੀਤਾ। ਇਹ ਗੱਲ ਕਹੀ ਆ ਕਿ Punjab ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਜੋ ਕੁਝ ਚੱਲ ਰਿਹਾ ਉਹ ਕਰੇ ਜੀ ਹੈਰਾਨ ਕਰਨ ਦੀ ਗੱਲ ਆ। ਇਹ ਵੀ ਗੱਲ ਕਹੀ ਆ ਵੀ ਜਿਹੜੇ ਡੌਗ ਲਵਰ ਆ, ਡੌਗ ਲਵਰ ਇਹ ਕਿਉਂ ਨਹੀਂ ਸੋਚਦੇ ਕਿ ਮਨੁੱਖ ਦੀ ਜ਼ਿੰਦਗੀ ਕੁੱਤਿਆਂ ਤੋਂ ਵੀ ਕੀਮਤੀ ਆ? ਤੁਸੀਂ ਕੁੱਤਿਆਂ ਦੀ ਲੜਾਈ ਤਾਂ ਲੜਦੇ ਆ, ਪਰ ਬੰਦਿਆਂ ਦੀ ਲੜਾਈ ਕੌਣ ਲੜੂਗਾ? ਫਿਰ ਦੋ ਟੁੱਕ ਇੱਕ ਹੋਰ ਗੱਲ ਕਹੀ ਆ, ਉਹ ਕਹਿੰਦੇ ਵੀ ਜਿਹੜੇ ਇੱਥੇ ਅਵਾਰਾ ਕੁੱਤਿਆਂ ਦੇ ਨਾਲ ਪਿਆਰ ਕਰਦੇ ਆ, ਜਿਨ੍ਹਾਂ ਨੂੰ ਇਹ ਲੱਗਦਾ ਜੀ ਕਿ ਇਹਨਾਂ ਨੂੰ ਕੁੱਤਿਆਂ ਦੇ ਅਧਿਕਾਰ ਆ, ਇਹ ਫਿਰ ਆਪਦੇ ਘਰ ਦੇ ਵਿੱਚ ਲਿਜਾ ਕੇ ਕੁਝ ਖਵਾਉਂਦੇ ਪਿਆਉਂਦੇ ਕਿਉਂ ਨਹੀਂ ਗੇ? ਜਦੋਂ ਇਹਨਾਂ ਕੁੱਤਿਆਂ ਦੇ ਕਰਕੇ 9 ਸਾਲ ਦਾ ਬੱਚਾ ਨੋਚਿਆ ਜਾਂਦਾ, ਉਹਦੇ ਲਈ ਜ਼ਿੰਮੇਵਾਰ ਕੌਣ ਆ? ਤੇ ਇੱਥੇ ਇੱਕ ਵਕੀਲ ਦੇ ਵੱਲੋਂ ਇਹ ਗੱਲ ਕਹੀ ਗਈ, ਡੌਗ ਲਵਰ ਦੇ ਵੱਲੋਂ, ਕਹਿੰਦੀ ਜੀ ਜਿਹੜੀਆਂ ਸੜਕਾਂ ਦੇ ਉੱਤੇ ਜਾਂ ਫੁੱਟਪਾਥਾਂ ਦੇ ਉੱਤੇ ਜਾਂ ਰੇਲਵੇ ਸਟੇਸ਼ਨਾਂ ਦੇ ਉੱਤੇ ਬੱਚੀਆਂ ਸੁੱਤੀਆਂ ਹੁੰਦੀਆਂ, ਜੇ ਉਹਨਾਂ ਦੇ ਕੋਲੇ ਕੋਈ ਕੁੱਤਾ ਸੁੱਤਾ ਹੋਵੇ ਤਾਂ ਉਹਦਾ ਰੇਪ ਨਹੀਂ ਹੋਊਗਾ, ਕੁੱਤਾ ਭੌਂਕ ਪਊਗਾ, ਉਹਦੀ ਸੁਰੱਖਿਆ ਹੋ ਜਾਊਗੀ। ਉਹ ਕਹਿੰਦੀ ਜੀ ਮੈਂ ਤਾਂ ਆਪ ਰਾਤ ਨੂੰ ਇਹ ਮਹਿਸੂਸ ਕਰੂੰਗੀ ਵੀ ਜੇਕਰ ਕੁੱਤੇ ਫਿਰਦੇ ਆ ਤੇ ਇਹ ਭੌਂਕਣਗੇ, ਜੇਕਰ ਮੈਨੂੰ ਕੁਝ ਹੋਗਾ ਤਾਂ ਫਿਰ ਮੇਰੀ ਜ਼ਿੰਦਗੀ ਬਚ ਜਾਊਗੀ। ਸੋ ਅਦਾਲਤ ਨੇ ਗੱਲ ਕਹੀ ਆ ਵੀ ਜਿੰਨੇ ਤੁਸੀਂ ਇਮੋਸ਼ਨ ਕੁੱਤਿਆਂ ਲਈ ਦਿਖਾ ਰਹੇ ਆ, ਕਦੇ ਮਨੁੱਖਾਂ ਲਈ ਇੰਨੇ ਇਮੋਸ਼ਨ ਦਿਖਾਏ ਆ? ਤੇ ਇਹਨਾਂ ਕੁੱਤਿਆਂ ਦੇ ਬਾਰੇ ਸੂਬਿਆਂ ਦੀਆਂ ਸਾਰੀਆਂ ਸਰਕਾਰਾਂ ਨੂੰ ਅਸੀਂ ਮੋਟਾ ਜੁਰਮਾਨਾ ਕਰਿਆ ਕਰਾਂਗੇ ਜੇਕਰ ਕੁਝ ਵੀ ਅਣਸੁਖਾਵਾਂ ਵਾਪਰ ਜਾਂਦਾ ਤਾਂ। ਸੋ ਇਸ ਤਰੀਕੇ ਦੀ ਵਾਰਤਾਲਾਪ ਹੋਈ ਹੈ ਜੀ।
ਜੀ, ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਠੰਡ ਦੇ ਕੀ ਹਾਲ ਚਾਲ ਨੇ ਜੀ? ਠੰਡ ਦਾ ਮੌਸਮ ਕਿਵੇਂ ਹੈ Punjab 'ਚ?
ਦੇਖੋ, Punjab ਦੇ ਵਿੱਚ ਠੰਡ ਆ ਜਿਹੜੀ ਜ਼ੋਰਾਂ ਦੇ ਉੱਤੇ ਆ ਤੇ Punjab ਦੇ ਵਿੱਚ ਸਵੇਰ ਦੇ ਵੇਲੇ ਤੋਂ ਲੈ ਕੇ ਤੇ ਰਾਤ ਦੇ ਵੇਲੇ ਤੱਕ ਲਗਾਤਾਰ ਠੰਡ ਸਿਖਰ ਦੇ ਉੱਤੇ ਆ ਤੇ ਮੌਸਮ ਵਿਭਾਗ ਦਾ ਅੰਦਾਜ਼ਾ ਇਹ ਆ ਵੀ ਇਹ ਹਾਲੇ ਸਿਖਰ ਦੇ ਉੱਤੇ ਰਹਿਣੀ ਆ, ਕੋਈ ਠੰਡ ਦੇ ਵਿੱਚ ਕਟੌਤੀ ਦੀ ਆਸ ਨਹੀਂ ਗੀ। ਸਵੇਰ ਦੇ ਵੇਲੇ ਤੋਂ ਲੈ ਕੇ ਤੇ ਰਾਤ ਦੇ ਵੇਲੇ ਤੱਕ ਜਿੰਨੀ ਠੰਡ ਪੈ ਰਹੀ ਆ ਉਹ ਹੈਰਾਨ ਕਰਦੀ ਆ। ਐਤਕੀ ਪਿਛਲੇ ਕਈ ਵਰ੍ਹਿਆਂ ਦਾ ਰਿਕਾਰਡ ਟੁੱਟ ਗਿਆ।
ਕੱਲੇ Punjab ਦੇ ਵਿੱਚ ਨਹੀਂ, ਤੁਸੀਂ ਰਾਜਸਥਾਨ ਦੀ ਗੱਲ ਕਰੋ, ਉੱਥੇ ਵੀ ਰਿਕਾਰਡ ਟੁੱਟੇ ਪਏ ਆ। ਉੱਤਰਾਖੰਡ ਦੀ ਗੱਲ ਕਰੋ, ਸ਼੍ਰੀਨਗਰ ਦੀ ਗੱਲ ਕਰੋ, ਹਿਮਾਚਲ ਪ੍ਰਦੇਸ਼ ਦੀ ਗੱਲ ਕਰੋ, ਹਰਿਆਣੇ ਦੀ ਗੱਲ ਕਰੋ, ਦਿੱਲੀ ਦੀ ਗੱਲ ਕਰੋ, ਇਸ ਵੇਲੇ ਠੰਡ ਦੇ ਰਿਕਾਰਡ ਟੁੱਟੇ ਪਏ ਆ। ਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਆ ਵੀ ਇਸ ਠੰਡ ਦੇ ਕਰਕੇ ਮੌਤਾਂ ਵੀ ਹੋ ਰਹੀਆਂ ਤੇ ਜਨਜੀਵਨ ਪ੍ਰਭਾਵਿਤ ਵੀ ਹੋ ਰਹੇ ਆ ਜੀ।
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ? ਬਿਲਕੁਲ ਸ਼ਾਂਤੀ ਹੋਈ ਪਈ ਹੈ ਸਾਰੇ ਪਾਸੇ, ਕੋਈ ਹੈ ਹੀ ਨਹੀਂ ਹਿਲਜੁਲ।
ਬਸ ਵੈਸੇ ਤਾਂ ਜੇ ਆਪਾਂ ਗੱਲ ਕਰੀਏ Punjabi ਫਿਲਮਾਂ ਦੀ, ਤਾਂ ਫਿਲਮਾਂ ਤਾਂ ਇਹਨਾਂ ਮਹੀਨਿਆਂ ਦੇ ਵਿੱਚ ਜਾਂ ਇਸ ਮਹੀਨੇ ਦੇ ਵਿੱਚ ਆਉਂਦੀਆਂ ਨਹੀਂ ਹੁੰਦੀਆਂ ਆ। ਮੈਂ ਕੱਲ ਇੱਕ ਪੋਸਟਰ ਵੇਖਿਆ, ਡੀਐਸਪੀ ਦੇਵ ਦਾ ਅਗਲਾ ਪਾਰਟ ਆ ਜਿਹੜਾ ਦੇਵ ਖਰੋੜ ਦਾ, ਉਹ ਫਰਵਰੀ ਦੇ ਵਿੱਚ ਆ। ਉਹ ਮਤਲਬ ਮੈਨੂੰ ਲੱਗਦਾ ਵੀ ਇਸ ਸਾਲ ਦੀ ਪਹਿਲੀ ਫਿਲਮ ਹੀ ਹੋਵੇ ਸ਼ਾਇਦ ਉਹ ਜਿਹਦੀ ਰਿਲੀਜ਼ਿੰਗ ਦੀ ਅਨਾਉਂਸਮੈਂਟ ਹੋਈ ਆ। 2025 Punjabi ਫਿਲਮਾਂ ਲਈ, Punjabi ਕਲਾ ਖੇਤਰ ਦੇ ਲਈ ਬਹੁਤ ਮਾੜਾ ਰਿਹਾ। ਕੋਈ ਨਾ ਚੱਜ ਦਾ ਗਾਣਾ ਹੋਇਆ ਜੀ ਹਿੱਟ ਤੇ ਨਾ ਕੋਈ ਫਿਲਮ ਹਿੱਟ ਹੋਈ ਆ, ਤੇ ਸਾਡੇ ਕੋਲੋਂ ਕਲਾ ਖੇਤਰ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਤੁਰ ਗਈਆਂ। ਐਤਕੀ ਕੁਝ ਵੀ ਇਹੋ ਜਿਹਾ ਨਾ ਹੋਵੇ, ਇਹਦੀ ਤਾਂ ਚਲੋ ਅਸੀਂ ਕਾਮਨਾ ਕਰਦੇ ਹਾਂ, ਪਰ Punjabi ਗੀਤ, Punjabi ਫਿਲਮ ਕੋਈ ਵੀ ਹਾਲੇ ਤੱਕ ਐਸਾ ਨਹੀਂ ਹੈਗਾ, ਕਿਉਂਕਿ ਦੇਖੋ ਅੱਜ ਆਪਾਂ ਨਵੇਂ ਸਾਲ ਦੇ ਪਹਿਲੇ 15 ਦਿਨ ਕੱਟ ਲਏ ਆ ਜੀ, ਪੂਰੇ ਹੋ ਗਏ ਆ, ਪਰ ਇਹ ਜੀ ਕਿ ਕੋਈ ਵੀ ਐਸਾ ਗਾਣਾ, ਕੋਈ ਵੀ ਐਸੀ ਫਿਲਮ ਹਾਲੇ ਤੱਕ ਆਈ ਨਹੀਂ। ਪਿਛਲੇ ਸਾਲ ਦਾ ਜੇ ਆਪਾਂ ਰਿਕਾਰਡ ਦੇਖੀਏ ਤਾਂ ਬੜਾ ਮਾੜਾ ਰਿਹਾ, ਤੇ ਐਤਕੀ ਸਭ ਕੁਝ ਚੱਲੇ, ਇਹਦੀ ਅਸੀਂ ਕਾਮਨਾ ਕਰਦੇ ਹਾਂ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ, ਮਿਹਰਬਾਨੀ ਜੀ।